ਹੁਣ ਸਾਡਾ ਮੈਮ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਸਾਡੀ ਬਹੁਤ ਉਪਜਾਊ ਧਰਤੀ ਹੈ, ਸਾਡੀ ਇੰਨੀ ਫਰਟਾਈਲ ਧਰਤੀ ਹੈ, ਆਪਾਂ ਕੁਝ ਵੀ ਉਗਾ ਸਕਦੇ ਹਾਂ, ਕੁਝ ਵੀ ਉਗਾ ਕੇ ਪ੍ਰੋਸੈਸ ਕਰਕੇ ਆਪਾਂ ਵਰਲਡ ਲੈਵਲ ਤੇ ਐਕਸਪੋਰਟ ਕਰ ਸਕਦੇ ਹਾਂ।
ਬਿਲਕੁਲ। ਹੂੰ।
ਮੇਰਾ ਵਿਜ਼ਨ ਇਹ ਸੀ ਕਿ ਜੇ ਤੇਰਾਂ ਹਜ਼ਾਰ ਪਿੰਡ ਨੇ, ਜੇ ਆਪਾਂ ਤੇਰਾਂ ਹਜ਼ਾਰ ਹੀ ਐਗਰੋ ਬੇਸਡ ਇੰਡਸਟਰੀ ਲਗਾ ਦਈਏ, ਜਿਹੜੇ ਉੱਥੋਂ ਦੇ ਛੋਟੇ ਕਿਸਾਨ ਹੈ ਜਾਂ ਲੈਂਡਲੈਸ ਲੇਬਰ ਹੈ, ਜੋ ਉਹਨੂੰ ਆਪਾਂ ਪਾਰਟ ਟਾਈਮ EMPLOYEE ਬਣਾ ਦਈਏ ਉਸੇ ਇੰਡਸਟਰੀ 'ਚ, ਕਦੇ ਕਰਜ਼ਾ ਚੜੂਗਾ ਉਹਨਾਂ ਤੋਂ?
ਹੂੰ।
ਇੱਕ ਫਿਕਸ ਇਨਕਮ ਆ ਰਹੀ ਹੈ। ਕਿੰਨੇ ਮੁਲਕ ਇੱਦਾਂ ਦੇ ਆ ਜਿਨ੍ਹਾਂ ਕੋਲ ਖਾਣ ਪੀਣ ਦੀਆਂ ਚੀਜ਼ਾਂ ਨਹੀਂ ਹੈਗੀਆਂ, ਤੇ ਸਾਡੇ ਕੋਲ ਤਾਂ ਸੋਨੇ ਦੀ ਧਰਤੀ ਹੈ ਸਾਡੀ। ਤਾਂ ਕਹਿੰਦੇ ਨਾ ਕੈਲੀਫੋਰਨੀਆ ਤੋਂ ਬਾਅਦ, ਮਤਲਬ ਕੈਲੀਫੋਰਨੀਆ ਜਿਵੇਂ ਉਪਜਾਊ ਧਰਤੀ ਹੈ, ਇੱਦਾਂ ਹੀ ਸਾਡਾ ਮਤਲਬ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ।
ਹੂੰ।
ਉੱਥੋਂ ਦੇ ਪਿੰਡ ਦੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੂਗਾ, ਛੋਟੇ ਕਿਸਾਨਾਂ ਨੂੰ ਰੋਜ਼ਗਾਰ ਮਿਲੂਗਾ, ਪਾਰਟ ਟਾਈਮ ਜੌਬ ਕਰਨ, ਖੇਤੀ ਕਰਨ ਨਾਲੇ ਉਹਨਾਂ ਦੇ ਕਿੱਤੇ ਨਾਲ ਵੀ ਨਹੀਂ ਉਹਨਾਂ ਨੂੰ ਤੋੜਿਆ, ਉਹ ਆਪਣੀ ਖੇਤੀ ਵੀ ਕਰ ਰਹੇ ਆ ਨਾਲ ਨਾਲ।
ਹੂੰ।
ਜੇ ਪੰਦਰਾਂ ਵੀਹ ਹਜ਼ਾਰ ਮਹੀਨੇ ਦੀ ਇੱਕ ਫਿਕਸ ਇਨਕਮ ਹੈ, ਨਾਲ ਨਾਲ ਖੇਤੀ ਦੀ ਤਾਂ ਆਮਦਨ ਹੋ ਹੀ ਰਹੀ ਹੈ, ਕਿਸੇ ਕਿਸਾਨ, ਛੋਟੇ ਕਿਸਾਨ ਤੇ ਕਦੇ ਕਰਜ਼ਾ ਚੜੂਗਾ ਹੀ ਨਹੀਂ। ਕਿੰਨਾ ਕੁ ਔਖਾ ਹੈ ਵਿਜ਼ਨ ਦੇਣਾ ਲੀਡਰਾਂ ਲਈ, ਕਿੰਨਾ ਕੁ ਔਖਾ ਇਹਦੇ ਤੇ ਕੰਮ ਕਰਨਾ। ਬਟ ਆਪਾਂ ਸੌਖਾ ਕੀਤਾ ਹੋਇਆ ਬਲੇਮ ਗੇਮ, ਗਾਲਾਂ ਕੱਢ ਦੋ ਜੀ, ਗਾਲਾਂ ਕੱਢੀ ਚਲੋ ਬਸ, ਇਹਨਾਂ ਨੇ ਲੁੱਟ ਲਿਆ, ਇਹਨਾਂ ਨੇ ਖਾ ਲਿਆ, ਇਹਨਾਂ ਨੇ ਆਹ ਕਰਤਾ, ਉਹ ਕਰਤਾ, ਬਰਬਾਦ ਕਰਤਾ। ਇੱਕ ਵਿਜ਼ਨ ਮੈਂ ਦਿੱਤਾ ਸੀ ਪੰਜਾਬ ਲਈ, ਮੈਂ ਅੱਜ ਦੇ ਦਿੰਦਾ, ਤੁਹਾਡੇ ਮਾਧਿਅਮ ਰਾਹੀਂ ਵੀ ਦੇ ਦਿੰਦਾ। ਹੁਣ ਸਾਡਾ ਮੈਮ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਐਗਰੇਰੀਅਨ ਸਟੇਟ ਆ।
ਬਿਲਕੁਲ।
ਆਪਾਂ ਦੇਖਦੇ ਹਾਂ, ਖਬਰਾਂ ਸੁਣਦੇ ਹਾਂ ਕਿ ਬੜੇ ਕਿਸਾਨ ਆਤਮ ਹੱਤਿਆ ਕਰ ਜਾਂਦੇ ਆ, ਛੋਟੇ ਕਿਸਾਨ ਹਨਾ, ਜਿਹੜੇ ਲੈਂਡਲੈਸ ਲੇਬਰਸ ਹੈ, ਕਰਜ਼ਾ ਚੜ੍ਹਦਾ ਹੈ, ਮਤਲਬ ਆਤਮ ਹੱਤਿਆ ਕਰ ਜਾਂਦੇ ਆ। ਮੇਰੇ ਕੋਲ ਰੋਡ ਮੈਪ ਇਹਦੇ 'ਚ ਹੈਗਾ ਕਿ ਤੇਰਾਂ ਹਜ਼ਾਰ ਪਿੰਡ ਨੇ, ਸਾਡੀ ਬਹੁਤ ਉਪਜਾਊ ਧਰਤੀ ਆ, ਸਾਡੀ ਇੰਨੀ ਫਰਟਾਈਲ ਧਰਤੀ ਆ, ਆਪਾਂ ਕੁਛ ਵੀ ਉਗਾ ਸਕਦੇ ਹਾਂ, ਕੁਛ ਵੀ ਉਗਾ ਕੇ ਪ੍ਰੋਸੈਸ ਕਰਕੇ ਆਪਾਂ ਵਰਲਡ ਲੈਵਲ ਤੇ ਐਕਸਪੋਰਟ ਕਰ ਸਕਦੇ ਹਾਂ।
ਹੂੰ।
ਮੇਰਾ ਵਿਜ਼ਨ ਇਹ ਸੀ ਕਿ ਜੇ ਤੇਰਾਂ ਹਜ਼ਾਰ ਪਿੰਡ ਨੇ, ਜੇ ਆਪਾਂ ਤੇਰਾਂ ਹਜ਼ਾਰ ਹੀ ਐਗਰੋ ਬੇਸਡ ਇੰਡਸਟਰੀ ਲਗਾ ਦਈਏ, ਜਿਹਦੇ 'ਚ ਆਪਾਂ ਫੂਡ ਆਈਟਮਸ, ਜਿਵੇਂ ਜਿਹੜੇ ਫੂਡ ਦੀ ਡਿਮਾਂਡ ਹੈ, ਆਪਾਂ ਉਸ ਪਿੰਡ 'ਚ ਉਸ ਚੀਜ਼ ਦੀ ਖੇਤੀ ਕਰੀਏ, ਉਹਨੂੰ ਪ੍ਰੋਸੈਸ ਕਰਕੇ ਉਹ ਮੁਲਕ 'ਚ ਐਕਸਪੋਰਟ ਕਰੀਏ।
ਹੂੰ। ਹੂੰ।
ਜਿਹੜੇ ਉੱਥੋਂ ਦੇ ਛੋਟੇ ਕਿਸਾਨ ਹੈ ਜਾਂ ਲੈਂਡਲੈਸ ਲੇਬਰ ਹੈ, ਜੋ ਉਹਨੂੰ ਆਪਾਂ ਪਾਰਟ ਟਾਈਮ EMPLOYEE ਬਣਾ ਦਈਏ ਉਸੇ ਇੰਡਸਟਰੀ 'ਚ, ਖੇਤੀ ਕਰਨ ਨਾਲ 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 ਆਪਾਂ ਪਾਰਟ ਟਾਈਮ EMPLOYEE ਬਣਾਤਾ ਉਹਨਾਂ ਨੂੰ, ਕਦੇ ਕਰਜ਼ਾ ਚੜੂਗਾ ਉਹਨਾਂ ਤੋਂ?
ਹੂੰ।
ਇੱਕ ਫਿਕਸ ਇਨਕਮ ਆ ਰਹੀ ਹੈ, ਕਦੇ ਨਹੀਂ ਚੜੂਗਾ ਕਰਜ਼ਾ।
ਬਿਲਕੁਲ। ਬਿਲਕੁਲ।
ਤੇ ਪਲੱਸ ਕਿੰਨੇ ਮੁਲਕ ਇੱਦਾਂ ਦੇ ਆ ਜਿਨ੍ਹਾਂ ਕੋਲ ਖਾਣ ਪੀਣ ਦੀਆਂ ਚੀਜ਼ਾਂ ਨਹੀਂ ਹੈਗੀਆਂ, ਤੇ ਸਾਡੇ ਕੋਲ ਤਾਂ ਸੋਨੇ ਦੀ ਧਰਤੀ ਆ ਸਾਡੀ। ਤਾਂ
ਬਿਲਕੁਲ।
ਇਹ ਤਾਂ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਇੰਨੀ ਉਪਜਾਊ ਧਰਤੀ ਆ। ਕਹਿੰਦੇ ਨਾ ਕੈਲੀਫੋਰਨੀਆ ਤੋਂ ਬਾਅਦ, ਮਤਲਬ ਕੈਲੀਫੋਰਨੀਆ ਜਿਵੇਂ ਉਪਜਾਊ ਧਰਤੀ ਹੈ, ਇੱਦਾਂ ਹੀ ਸਾਡਾ ਮਤਲਬ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ। ਸਾਡੇ ਕੋਲ ਤੇ ਮਤਲਬ ਸੋਨੇ ਦਾ ਮਤਲਬ ਧਰਤੀ ਹੈ, ਤੇ ਆਪਾਂ ਕਿੰਨਾ ਤਰੱਕੀਆਂ ਦੇ ਰਾਹ ਤੇ ਲੈ ਕੇ ਜਾ ਸਕਦੇ ਪੰਜਾਬ ਨੂੰ, ਕਿੰਨੀ ਇਕਨੋਮੀ ਖੜੀ ਕਰ ਸਕੇ ਸਕਦੇ ਹਾਂ। ਕਿੰਨਾ ਕੁ ਔਖਾ ਦੱਸੋ? ਆਪਾਂ ਵਰਲਡ ਨੂੰ ਮਾਰਕੀਟ ਨਹੀਂ ਬਣਾ ਸਕਦੇ? This is the vision. ਤੁਸੀਂ ਉੱਥੋਂ ਦੇ ਪਿੰਡ ਦੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੂਗਾ, ਛੋਟੇ ਕਿਸਾਨਾਂ ਨੂੰ ਰੋਜ਼ਗਾਰ ਮਿਲੂਗਾ, ਪਾਰਟ ਟਾਈਮ ਜੌਬ ਕਰਨ, ਖੇਤੀ ਕਰਨ ਨਾਲੇ ਉਹਨਾਂ ਦੇ ਕਿੱਤੇ ਨਾਲ ਵੀ ਨਹੀਂ ਉਹਨਾਂ ਨੂੰ ਤੋੜਿਆ, ਉਹ ਆਪਣੀ ਖੇਤੀ ਵੀ ਕਰ ਰਹੇ ਆ, ਨਾਲ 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 ਪਾਰਟ ਟਾਈਮ EMPLOYEE ਦੇ ਤੌਰ ਤੇ ਕੰਮ ਕਰ ਰਹੇ। ਜੇ ਪੰਦਰਾਂ ਵੀਹ ਹਜ਼ਾਰ ਮਹੀਨੇ ਦੀ ਇੱਕ ਫਿਕਸ ਇਨਕਮ ਹੈ, ਨਾਲ ਨਾਲ ਖੇਤੀ ਦੀ ਤਾਂ ਆਮਦਨ ਹੋ ਹੀ ਰਹੀ ਹੈ, ਕਿਸੇ ਕਿਸਾਨ, ਛੋਟੇ ਕਿਸਾਨ ਤੇ ਕਦੇ ਕਰਜ਼ਾ ਚੜੂਗਾ ਹੀ ਨਹੀਂ।
ਬਿਲਕੁਲ ਰਾਈਟ।
ਕਿੰਨਾ ਕੁ ਔਖਾ ਹੈ ਵਿਜ਼ਨ ਦੇਣਾ ਲੀਡਰਾਂ ਲਈ, ਕਿੰਨਾ ਕੁ ਔਖਾ ਇਹਦੇ ਤੇ ਕੰਮ ਕਰਨਾ। ਬਟ ਆਪਾਂ ਸੌਖਾ ਕੀਤਾ ਹੋਇਆ ਬਲੇਮ ਗੇਮ, ਗਾਲਾਂ ਕੱਢ ਦੋ ਜੀ, ਗਾਲਾਂ ਕੱਢੀ ਚਲੋ ਬਸ, ਇਹਨਾਂ ਨੇ ਲੁੱਟ ਲਿਆ, ਇਹਨਾਂ ਨੇ ਖਾ ਲਿਆ, ਇਹਨਾਂ ਨੇ ਆਹ ਕਰਤਾ, ਉਹ ਕਰਤਾ, ਬਰਬਾਦ ਕਰਤਾ, ਬਸ ਇਹੀ ਹੈ।
ਸਹੀ ਹੈ। ਕਾਰਨ
Where is vision?